ये एक्सपो हाँ, हमें लगता है, हम सबको लगता है कि ये पंजाब का एक्सपो है।
जी जी थोड़ा ਥੱਲੇ। जी।
लेकिन अभी मैंने देखा नहीं, लेकिन जो मुझे बताया गया है उसके आधार पर मैं कह सकता हूँ कि ये global global not only national level but global level, it will prove to be a global level, number one.
जी। ji.
दूसरी चीज़ ये है, पंजाब गवर्नमेंट का जो सपोर्ट मिला है, आगे भी मिलेगा, उसके लिए मैं बहुत चीमा साहब का भी, भगवंत मान साहब का भी मैं उनका हार्दिक धन्यवाद देता हूँ। और मैं चाहता हूँ कि बिना सरकार के मदद के जो है ये ऐसे प्रकार के एक्सपो नहीं आगे बढ़ सकते हैं। और इनको मैं चाहूँगा, एक चीज़ और मैं गुजारिश करूँगा कि ये अगर हो सके तो कभी भी आप पंजाब से हट कर के आप इसको दिल्ली में भी ले जाइए, लेकिन नाम रखिएगा पाइटेक्स, लेकिन इसका जो वेन्यू होगा वो दिल्ली होगा।
जी जी। Sir, रोजगार के भी नए अवसर जो है इसमें।
thank you. बहुत बहुत आएंगे, बहुत आएंगे। मैंने बहुत कुछ बोला है, उस पर आप देख लीजिएगा। Thank you, thank you, thank you.
हाँ जी।
ਅ, ਦੇਸ਼ ਦੇ ਚੌਦ੍ਹਵੇਂ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਜੀ ਦਾ ਪੰਜਾਬ ਆਉਣ ਤੇ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਵਾਗਤ ਕੀਤਾ ਗਿਆ। ਬਹੁਤ ਬਹੁਤ ਉਹਨਾਂ ਦਾ welcome ਕਿ ਉਹ ਐਕਸਪੋ ਜਿਹੜਾ ਦੋ ਹਜ਼ਾਰ ਪੱਚੀ ਹੈ, ਜਿਹਦਾ ਉੱਨੀਵਾਂ ਐਡੀਸ਼ਨ ਸ਼ੁਰੂ ਹੋਇਆਗਾ ਪਾਈਟੈਕਸ ਦਾ, ਸਾਰੇ ਪ੍ਰਬੰਧਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਅੱਛਾ ਅ, ਜਿਹੜਾ ਉਹਨਾਂ ਨੇ ਇਹ ਟ੍ਰੇਡ ਫੇਅਰ ਲਾਇਆ ਗਿਆ, ਜਿਹਦੇ ਅੰਦਰ ਵੱਡੀਆਂ ਡਿਫਰੈਂਟ ਕੰਪਨੀਆਂ ਆਈਆਂ ਨੇਗੀਆਂ, ਪੰਜਾਬ ਦੀਆਂ ਵੀ, ਨੈਸ਼ਨਲ ਲੈਵਲ ਦੀਆਂ ਵੀ, ਇੰਟਰਨੈਸ਼ਨਲ ਦੀਆਂ ਕੰਪਨੀਆਂ ਆਈਆਂ ਨੇਗੀਆਂ। ਸੋ ਬਹੁਤ ਅੱਛਾ ਲੱਗਿਆ। ਸੋ ਇਸ ਤਰ੍ਹਾਂ ਦੇ ਟ੍ਰੇਡ ਫੇਅਰ ਆਉਣ ਦੇ ਨਾਲ ਮੈਂ ਸਮਝਦਾ ਵਪਾਰ ਦਾ ਜਿਹੜਾ ਆਦਾਨ ਪ੍ਰਦਾਨ ਆ ਦੁਨੀਆ ਦੇ ਅੰਦਰ ਹੋਰ ਵੱਧਦਾ ਹੈਗਾ। ਨਵੇਂ ਨਵੇਂ ਜਿਹੜੇ ਲੋਕ ਤਜਰਬੇ ਵੀ ਕਰਦੇ ਨੇਗੇ, ਨਵੇਂ ਅਹ, ਜਿਹੜੇ ਇੰਟਰਪ੍ਰੈਨਿਓਰ ਨੇਗੇ ਉਹ ਵੀ ਆਉਂਦੇ ਨੇਗੇ, ਆਪਣੀ ਆਪਣੀਆਂ ਜਿਹੜੀ ਆਈਟਮਸ ਲੈ ਕੇ ਆਉਂਦੇ ਨੇ, ਆਪਣੀਆਂ ਅ, ਵਸਤਾਂ ਲੈ ਕੇ ਆਉਂਦੇ ਨੇਗੇ।
ਇੱਕ ਮਿੰਟ ਭਾਜੀ, ਉਹ ਪੁੱਛ ਲੈਣੇ, ਪੁੱਛ ਲੈਣੇ, ਪੁੱਛ ਲੈਣੇ।
ਦੇ ਦਿੰਦੇ ਆ।
ਇੱਕ, ਅਹ, ਜਿਵੇਂ ਸੀਐਮ ਸਾਹਿਬ ਜਾਪਾਨ ਤੋਂ ਅਹ, ਲੈ ਕੇ ਆ ਰਹੇ ਨੇ ਇਨਵੈਸਟਮੈਂਟ, ਲੱਗਦਾ ਕਿ ਕੁਝ ਹੋਰ ਕੰਟਰੀਜ਼ ਦੇ ਨਾਲ ਵੀ ਕੋਈ ਗੱਲ ਚੱਲੀ ਆ ਉਹਦੇ ਨਾਲ ਪੰਜਾਬ ਦੇ
ਬਿਲਕੁਲ। ਅੱਜ ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਾਪਾਨ ਦੇ ਦੌਰੇ ਤੇ ਗਏ ਹੋਏ ਨੇਗੇ। ਉਹਨਾਂ ਦੇ ਨਾਲ ਪੂਰੀ ਟੀਮ ਗਈ ਹੋਈ ਹੈ। ਬਹੁਤ ਵੱਡਾ ਇਨਵੈਸਟਮੈਂਟ ਜਿਹੜਾ ਉਹ ਪੰਜਾਬ 'ਚ ਆ ਰਿਹਾ ਹੈਗਾ। ਸੋ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਨੌਜਵਾਨ ਨੂੰ ਰੋਜ਼ਗਾਰ ਮਿਲੂਗਾ ਔਰ ਪੰਜਾਬ ਜਿਹੜਾ ਉਹ ਅੱਗੇ ਵਧੂਗਾ।